ਤਾਂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਲੁਧਿਆਣਾ ਦੇ ਸਰਾਭਾ ਨਗਰ ਥਾਣੇ ਦੇ ਵਿੱਚ ਪਹੁੰਚਦੇ ਨੇ, ਜਿੱਥੇ ਉਹਨਾਂ ਵੱਲੋਂ ਥਾਣੇ ਦੀ ਸਰਪ੍ਰਾਈਜ਼ ਚੈਕਿੰਗ ਕੀਤੀ ਜਾਂਦੀ ਹੈ। ਤੇ ਇਸ ਦੌਰਾਨ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੁਲਿਸ ਕਮਿਸ਼ਨਰ ਵੱਲੋਂ ਕਿਹਾ ਗਿਆ ਹੈ ਕਿ ਇਹ ਸਰਪ੍ਰਾਈਜ਼ ਚੈਕਿੰਗ ਰੂਟੀਨ ਐਕਸਰਸਾਈਜ਼ ਹੈ। ਪੁਲਿਸ ਕਮਿਸ਼ਨਰ ਵੱਲੋਂ ਕਿਹਾ ਗਿਆ ਹੈ ਕਿ ਕਿਚਨ ਦੀ ਵੀ ਚੈਕਿੰਗ ਕੀਤੀ ਗਈ ਹੈ ਤੇ ਜੋ ਵੀ ਕਮੀਆਂ ਮਿਲੀਆਂ ਨੇ, ਉਹਨਾਂ ਨੂੰ ਦੂਰ ਕੀਤਾ ਜਾਵੇਗਾ। ਤਾਂ ਲਗਾਤਾਰ ਦੇਖ ਰਹੇ ਹਾਂ ਕਿ ਪੁਲਿਸ ਕਮਿਸ਼ਨਰ ਆਪਣੀ ਡਿਊਟੀ ਨੂੰ ਲੈ ਕੇ ਸਤਰਕ ਨੇ ਅਤੇ ਹੁਣ ਉਹਨਾਂ ਵੱਲੋਂ ਲੁਧਿਆਣਾ ਦੇ ਸਰਾਭਾ ਨਗਰ ਥਾਣੇ ਦੇ ਵਿੱਚ ਪਹੁੰਚਿਆ ਜਾਂਦਾ ਹੈ, ਜਿੱਥੇ ਉਹਨਾਂ ਵੱਲੋਂ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ, ਜਿੱਥੇ ਕਮੀਆਂ ਨੂੰ ਦੇਖਿਆ ਗਿਆ ਅਤੇ ਕਮੀਆਂ ਬਾਬਤ ਵੀ ਜਿਹੜੇ ਹੈ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਗਈ ਹੈ। ਤੇ ਹੁਣ ਜੇ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਮੁਲਾਜ਼ਮਾਂ ਵੱਲੋਂ ਕੰਮ ਕੀਤਾ ਜਾ ਰਿਹਾ ਹੈ, ਕਿ ਕੰਮ ਸਹੀ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ ਜਾਂ ਫਿਰ ਨਹੀਂ। ਤਾਂ ਅਚਨਚੇਤ ਇਹ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ, ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਰੂਟੀਨ ਦੀ ਐਕਸਰਸਾਈਜ਼ ਹੈ।
ਸਰ, ਅੱਜ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਸਰਾਭਾ ਨਗਰ ਥਾਣੇ ਦੇ ਵਿੱਚ, ਕੀ ਕੋਈ ਕਮੀ ਲੱਗੀ ਹੈ ਜੀ?
ਦੇਖੋ, it is a routine exercise, number 1. Number 2, basically ਮੈਂ ਜਿਹੜਾ ਆਇਆ ਉਹ ਦੇਖਣ ਆਇਆ ਕਿ ਪਬਲਿਕ ਦਾ ਵੈਲਫੇਅਰ ਤੇ ਪੁਲਿਸ ਦਾ ਵੈਲਫੇਅਰ। ਪੁਲਿਸ ਲਈ ਕਿਆ ਕਿਚਨ ਹੈ, ਸਾਡੇ ਕਿਚਨ ਕੰਮ ਕਰ ਰਿਹਾ ਹੈ, ਮੁਲਾਜ਼ਮ ਹਾਜ਼ਰ ਹੈ, ਚੜ੍ਹਦੀ ਕਲਾ 'ਚ ਹੈ। ਦੂਜਾ, ਪਬਲਿਕ ਵੈਲਫੇਅਰ ਲਈ ਕਿ ਉਹਨਾਂ ਲਈ ਪੀਣ ਦਾ ਪਾਣੀ ਹੈ, ਟਾਇਲਟ ਦੀ ਸਹੂਲਤ ਹੈ, ਸਾਫ਼ ਸਫਾਈ ਕਿਵੇਂ ਹੈ ਤੇ ਬੈਠਣ ਦੀ ਥਾਂ ਸਾਫ਼ ਹੈ ਕਿ ਨਹੀਂ ਹੈ। ਇਹ ਦੇਖਿਆ ਗਿਆ। ਕੁਝ ਕਮੀਆਂ ਜਿਹੜੀਆਂ ਹੈ ਉਹ ਮੈਂ ਨੋਟ ਕਰਾਤੀਆਂ ਕੰਸਰਨ ਆਫੀਸ਼ੀਅਲਸ ਨੂੰ, ਉਹ ਦੂਰ ਕਰ ਦਿੱਤੀਆਂ ਜਾਣਗੀਆਂ।
ਸਰ, ਐਸੇ ਤਰ੍ਹਾਂ ਦੀ ਚੈਕਿੰਗ ਜਿਹੜੀ ਹੈ ਹਰ ਰੋਜ਼ ਹਰ ਥਾਣੇ ਜਾਂ ਕਿਸੇ ਨਾ ਕਿਸੇ ਥਾਣੇ 'ਚ ਹੁੰਦੀ ਰਹੂਗੀ?
ਨਹੀਂ, ਇਹ ਸਰਪ੍ਰਾਈਜ਼ ਚੈਕਿੰਗ ਹੈ ਨਾ।
ਜੀ ਸਰ, ਇਹ ਸਰ ਮੈਸੇਜ ਇਹੀ ਸੀਗਾ ਕਿ ਸਰਪ੍ਰਾਈਜ਼ ਚੈਕਿੰਗ ਹੈ ਸਰਾਭਾ ਨਗਰ ਥਾਣੇ।
ਤੁਸੀਂ ਤਾਂ ਕਿਤੋਂ ਵੀ ਆ ਜਾਂਦੇ ਹੋ।
ਜੀ।
ਚਲੋ, ਹਾਂਜੀ।
ਤੇ ਸਰ, ਇੱਕ ਹੋਰ ਸਵਾਲ ਹੈ, ਜਿਹੜੇ ਹਿੰਦੂ ਲੀਡਰ ਹੈ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਰਿਵਿਊ ਕੀਤਾ ਜਾ ਰਿਹਾ?
ਰਿਵਿਊ ਸਾਰੇ, not only Hindu leaders, all vantage points, all vulnerable areas, all threatened people, ਇਨ ਸਾਰਿਆਂ ਦਾ ਰਿਵਿਊ ਜਿਹੜਾ ਉਹ ਚੱਲ ਰਿਹਾ ਹੈ।
ਸਰ, ਜਿਨ੍ਹਾਂ ਦੀ ਸੁਰੱਖਿਆ, ਜਿਨ੍ਹਾਂ ਨੂੰ ਥ੍ਰੈਟ ਨਹੀਂ ਹੈ, ਉਹਨਾਂ ਦੀ ਸੁਰੱਖਿਆ ਵਾਪਸ ਵੀ ਲਿੱਤੀ ਜਾ ਰਹੀ ਹੈ, ਇਦਾਂ ਵੀ ਤਾਂ ਕੁਛ ਹੈ?
ਨਹੀਂ, ਇੱਦਾਂ ਕੁਝ ਨਹੀਂ ਹੈ।
ਠੀਕ ਹੈ ਸਰ।
ਤਾਂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਲੁਧਿਆਣਾ ਦੇ ਸਰਾਭਾ ਨਗਰ ਥਾਣੇ ਦੇ ਵਿੱਚ ਪਹੁੰਚਦੇ ਨੇ, ਜਿੱਥੇ ਉਹਨਾਂ ਵੱਲੋਂ ਥਾਣੇ ਦੀ ਸਰਪ੍ਰਾਈਜ਼ ਚੈਕਿੰਗ ਕੀਤੀ ਜਾਂਦੀ ਹੈ। ਤੇ ਇਸ ਦੌਰਾਨ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੁਲਿਸ ਕਮਿਸ਼ਨਰ ਵੱਲੋਂ ਕਿਹਾ ਗਿਆ ਹੈ ਕਿ ਇਹ ਸਰਪ੍ਰਾਈਜ਼ ਚੈਕਿੰਗ ਰੂਟੀਨ ਐਕਸਰਸਾਈਜ਼ ਹੈ। ਪੁਲਿਸ ਕਮਿਸ਼ਨਰ ਵੱਲੋਂ ਕਿਹਾ ਗਿਆ ਹੈ ਕਿ ਕਿਚਨ ਦੀ ਵੀ ਚੈਕਿੰਗ ਕੀਤੀ ਗਈ ਹੈ ਤੇ ਜੋ ਵੀ ਕਮੀਆਂ ਮਿਲੀਆਂ ਨੇ, ਉਹਨਾਂ ਨੂੰ ਦੂਰ ਕੀਤਾ ਜਾਵੇਗਾ। ਤਾਂ ਲਗਾਤਾਰ ਦੇਖ ਰਹੇ ਹਾਂ ਕਿ ਪੁਲਿਸ ਕਮਿਸ਼ਨਰ ਆਪਣੀ ਡਿਊਟੀ ਨੂੰ ਲੈ ਕੇ ਸਤਰਕ ਨੇ ਅਤੇ ਹੁਣ ਉਹਨਾਂ ਵੱਲੋਂ ਲੁਧਿਆਣਾ ਦੇ ਸਰਾਭਾ ਨਗਰ ਥਾਣੇ ਦੇ ਵਿੱਚ ਪਹੁੰਚਿਆ ਜਾਂਦਾ ਹੈ, ਜਿੱਥੇ ਉਹਨਾਂ ਵੱਲੋਂ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ, ਜਿੱਥੇ ਕਮੀਆਂ ਨੂੰ ਦੇਖਿਆ ਗਿਆ ਅਤੇ ਕਮੀਆਂ ਬਾਬਤ ਵੀ ਜਿਹੜੇ ਹੈ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਗਈ ਹੈ। ਤੇ ਹੁਣ ਜੇ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਮੁਲਾਜ਼ਮਾਂ ਵੱਲੋਂ ਕੰਮ ਕੀਤਾ ਜਾ ਰਿਹਾ ਹੈ, ਕਿ ਕੰਮ ਸਹੀ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ ਜਾਂ ਫਿਰ ਨਹੀਂ। ਤਾਂ ਅਚਨਚੇਤ ਇਹ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ, ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਰੂਟੀਨ ਦੀ ਐਕਸਰਸਾਈਜ਼ ਹੈ।
ਸਰ, ਅੱਜ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਸਰਾਭਾ ਨਗਰ ਥਾਣੇ ਦੇ ਵਿੱਚ, ਕੀ ਕੋਈ ਕਮੀ ਲੱਗੀ ਹੈ ਜੀ?
ਦੇਖੋ, it is a routine exercise, number 1। Number 2, basically ਮੈਂ ਜਿਹੜਾ ਆਇਆ ਉਹ ਦੇਖਣ ਆਇਆ ਕਿ ਪਬਲਿਕ ਦਾ ਵੈਲਫੇਅਰ ਤੇ ਪੁਲਿਸ ਦਾ ਵੈਲਫੇਅਰ। ਪੁਲਿਸ ਲਈ ਕਿਆ ਕਿਚਨ ਹੈ, ਸਾਡੇ ਕਿਚਨ ਕੰਮ ਕਰ ਰਿਹਾ ਹੈ, ਮੁਲਾਜ਼ਮ ਹਾਜ਼ਰ ਹੈ, ਚੜ੍ਹਦੀ ਕਲਾ 'ਚ ਹੈ। ਦੂਜਾ ਪਬਲਿਕ ਵੈਲਫੇਅਰ ਲਈ ਕਿ ਉਹਨਾਂ ਲਈ ਪੀਣ ਦਾ ਪਾਣੀ ਹੈ, ਟਾਇਲਟ ਦੀ ਸਹੂਲਤ ਹੈ, ਸਾਫ਼ ਸਫਾਈ ਕਿਵੇਂ ਹੈ ਤੇ ਬੈਠਣ ਦੀ ਥਾਂ ਸਾਫ਼ ਹੈ ਕਿ ਨਹੀਂ ਹੈ, ਇਹ ਦੇਖਿਆ ਗਿਆ। ਕੁਝ ਕਮੀਆਂ ਜਿਹੜੀਆਂ ਹੈ ਉਹ ਮੈਂ ਨੋਟ ਕਰਾਤੀਆਂ ਕੰਸਰਨ ਆਫੀਸ਼ੀਅਲਸ ਨੂੰ, ਉਹ ਦੂਰ ਕਰ ਦਿੱਤੀ ਜਾਣਗੀਆਂ।
ਸਰ, ਐਸੀ ਤਰ੍ਹਾਂ ਦੀ ਚੈਕਿੰਗ ਜਿਹੜੀ ਹੈ ਹਰ ਰੋਜ਼ ਹਰ ਥਾਣੇ ਜਾਂ ਕਿਸੇ ਨਾ ਕਿਸੇ ਥਾਣੇ 'ਚ ਹੁੰਦੀ ਰਹੂਗੀ?
ਨਹੀਂ, ਇਹ ਸਰਪ੍ਰਾਈਜ਼ ਚੈਕਿੰਗ ਹੈ ਨਾ।
ਜੀ ਸਰ, ਇਹ ਸਰ ਮੈਸੇਜ ਇਹੀ ਸੀਗਾ ਕਿ ਸਰਪ੍ਰਾਈਜ਼ ਚੈਕਿੰਗ ਹੈ ਸਰਾਭਾ ਨਗਰ ਥਾਣੇ।
ਤੁਸੀਂ ਤਾਂ ਕਿਤੋਂ ਵੀ ਆ ਜਾਂਦੇ ਹੋ।
ਜੀ।
ਚਲੋ, ਹਾਂਜੀ।
ਤੇ ਸਰ, ਇੱਕ ਹੋਰ ਸਵਾਲ ਹੈ, ਜਿਹੜੇ ਹਿੰਦੂ ਲੀਡਰ ਹੈ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਰਿਵਿਊ ਕੀਤਾ ਜਾ ਰਿਹਾ?
ਰਿਵਿਊ ਸਾਰੇ, not only Hindu leaders, all vantage points, all vulnerable areas, all threatened people, ਇਨ ਸਾਰਿਆਂ ਦਾ ਰਿਵਿਊ ਜਿਹੜਾ ਉਹ ਚੱਲ ਰਿਹਾ ਹੈ।
ਸਰ, ਜਿਨ੍ਹਾਂ ਦੀ ਸੁਰੱਖਿਆ, ਜਿਨ੍ਹਾਂ ਨੂੰ ਥ੍ਰੈਟ ਨਹੀਂ ਹੈ, ਉਹਨਾਂ ਦੀ ਸੁਰੱਖਿਆ ਵਾਪਸ ਵੀ ਲਿੱਤੀ ਜਾ ਰਹੀ ਹੈ, ਇਦਾਂ ਵੀ ਤਾਂ ਕੁਛ ਹੈ?
ਨਹੀਂ, ਇੱਦਾਂ ਕੁਝ ਨਹੀਂ ਹੈ।
ਠੀਕ ਹੈ ਸਰ।